ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਦੋਸਤ ਡਾਕਟਰ ਮਨਜੀਤ ਵਸ਼ਿਸ਼ਟ। ਦੋਸਤੋ, ਅੱਜ ਆਪਾਂ ਚੱਜ ਦਾ ਵਿਚਾਰ ਵਿਸ਼ੇ ਦੇ ਅਨੁਸਾਰ ਜਿਸ ਜੜੀ ਬੂਟੀ ਦਾ ਗੱਲ ਜਿਸ ਜੜੀ ਬੂਟੀ ਦੀ ਗੱਲਬਾਤ ਕਰਾਂਗੇ, ਉਹਨੂੰ ਪੰਜਾਬੀ ਦੇ ਵਿੱਚ ਪੁਨਰਵਾ ਕਿਹਾ ਜਾਂਦਾ, ਪੁਨਰਵਾ, ਜਾਂ ਆਮ ਪੇਂਡੂ ਭਾਸ਼ਾ ਦੇ ਵਿੱਚ ਗਦਬੜ ਕਹਿੰਦੇ ਨੇ। ਆਹ ਦੇਖੋ, ਇਹ ਹੈ, ਇਹਨੂੰ ਗਦਬੜ ਕਹਿੰਦੇ ਨੇ, ਪੁਨਰਵਾ। ਇਹਦਾ ਅਸਲੀ ਜਿਹੜਾ ਬੋਟੈਨੀਕਲ ਨਾਮ ਹੈ, ਉਹ ਹੈਗਾ ਬੋਹੇਰੀਆ ਡਿਫਿਊਜ਼ਾ, ਬੋਹੇਰੀਆ ਡਿਫਿਊਜ਼ਾ। ਤੇ ਆਹ ਬੂਟੀ ਹੈ, ਹੁਣ ਆਪਾਂ ਇਹਦੇ ਬਾਰੇ ਦੱਸਾਂਗੇ। ਇਹ ਹੈ ਪੁਨਰਵਾ, ਜਿਹਨੂੰ ਅਸੀਂ ਬੋਹੇਵੀਆ ਡਿਫਿਊਜ਼ਾ ਦੇ ਨਾਂ ਨਾਲ ਆਪਾਂ ਬੋਡੀਕਨ ਬੋਟੈਨੀਕਲ ਨਾਮ ਜਿਹਦਾ ਹੈਗਾ ਉਹ। ਇਹ ਪੁਨਰਵਾ ਹੁੰਦੀ ਹੈ, ਬਹੁਤ ਅੱਛੀ ਜੜੀ ਬੂਟੀ ਹੈ। ਆਮ ਖੇਤਾਂ ਦੇ ਵਿੱਚ ਆਮ ਉੱਗਦੀ ਹੈ, ਸੜਕਾਂ ਤੇ, ਖੇਤਾਂ ਤੇ, ਜਿੱਥੇ ਵੀ ਆਪਣੀ ਇਹਨਾਂ ਨੂੰ ਖੁੱਲੀ ਥਾਂ ਮਿਲਦੀ ਹੈ, ਉਹ ਉੱਥੇ ਉੱਗਦੀ ਹੈ। ਇਹਦੇ ਵਿੱਚ ਆਹ ਇਹਦੀ ਨਿਸ਼ਾਨੀ ਹੁੰਦੀ ਹੈ, ਇਹੋ ਜਿਹਾ ਇਹਦਾ ਪੱਤਾ ਹੁੰਦਾ। ਦੇਖੋ, ਇਹ ਇਹਦਾ ਚੀਕਣਾ ਚੀਕਣਾ ਪੱਤਾ ਹੁੰਦਾ ਤੇ ਇਹਦੀ ਇੱਥੇ ਗੱਠ ਜੀ ਬਣਦੀ ਹੈ, ਉਹ ਆਪਾਂ ਦੇਖ ਸਕਦੇ ਹਾਂ। ਇਹਦੇ ਵਿੱਚੋਂ ਇੱਕ ਦਾ ਪੀਸ ਨਿਕਲਦਾ ਹੁੰਦਾ, ਕਾਲੇ ਰੰਗ ਦਾ ਇਹਦਾ ਬੀਜ ਨਿਕਲੂਗਾ ਇਹਦੇ ਵਿੱਚੋਂ ਇੱਥੋਂ, ਇਹ ਇੱਥੋਂ, ਠੀਕ ਹੈ। ਇਹ ਬਹੁਤ ਅੱਛੀ ਦਵਾਈ ਇਹ ਤੋਂ ਤਿਆਰ ਹੁੰਦੀ ਹੈ। ਇਹ ਡਾਇਯੂਰੈਟਿਕ ਵੀ ਹੈ, ਡਾਇਯੂਰੈਟਿਕ ਮਤਲਬ ਪਿਸ਼ਾਬ ਨੂੰ ਖੋਲ ਕੇ ਲਿਆਉਣ ਵਾਲੀ ਹੈ ਤੇ ਲੀਵਰ ਦੇ ਵਾਸਤੇ ਬਹੁਤ ਵਧੀਆ ਹੈ। ਇਸ ਤੋਂ ਇਲਾਵਾ ਇਹ ਦਵਾਈ ਜਿਹੜੀ ਹੈ ਐਂਟੀ ਇਨਫਲੇਮੇਟਰੀ ਹੈ, ਸੋਜਸ ਨੂੰ ਘੱਟ ਕਰਦੀ ਹੈ, ਸਰੀਰ ਦੇ ਵਿੱਚੋਂ ਸੋਜਸ ਘੱਟ ਕਰਦੀ ਹੈ, ਪਿਸ਼ਾਬ ਨੂੰ ਖੋਲ ਕੇ ਲਿਆਉਂਦੀ ਹੈ। ਇਹ ਪ੍ਰੋਸਟੇਟ ਦੀਆਂ ਗਦੂਦਾਂ ਦੇ ਵਾਸਤੇ, ਜਿਨ੍ਹਾਂ ਦੇ ਗਦੂਦ ਵੱਧ ਜਾਂਦੇ ਨੇ ਉਹਨਾਂ ਵਾਸਤੇ, ਪਥਰੀਆਂ ਵਾਸਤੇ ਸਭ ਤੋਂ ਵਧੀਆ ਇਹ। ਪਿਸ਼ਾਬ ਲੱਗ ਕੇ ਆਉਂਦਾ ਹੋਵੇ, ਪਿਸ਼ਾਬ ਘੱਟ ਆਉਂਦਾ ਹੋਵੇ, ਉਹਦੇ ਲਈ ਇਹ ਬਹੁਤ ਹੀ ਵਧੀਆ ਹੈ। ਜੀਵਨ ਦਾਇਨੀ ਬੂਟੀ ਇਸ ਨੂੰ ਕਿਹਾ ਗਿਆ। ਪੁਨਰਵਾ ਇਹਨੂੰ ਇਸ ਕਰਕੇ ਕਿਹਾ ਜਾਂਦਾ, ਆਮ ਭਾਸ਼ਾ ਦੇ ਵਿੱਚ ਇਹਨੂੰ ਪੁਨਰਵਾ ਵੀ ਕਹਿੰਦੇ ਨੇ। ਪੁਨਰਵਾ ਇਸ ਕਰਕੇ ਕਿਹਾ ਕਿ ਪੁਨਰ ਜੀਵਨ, ਦੁਬਾਰ ਤੋਂ ਜੀਵਨ ਦੇ ਦਿੰਦੀ ਹੈ, ਰੈਜੂਵੇਟ ਕਰਦੀ ਹੈ ਸਰੀਰ ਨੂੰ, ਮਤਲਬ ਤਾਕਤਵਰ ਬਣਾ ਦਿੰਦੀ ਹੈ, ਜਿਹਦੇ ਨਾਲ ਸੈਕਸੁਅਲ ਪ੍ਰੋਬਲਮ ਤੇ ਆਮ ਕਮਜ਼ੋਰੀ ਜਿਹੜੀ ਦੂਰ ਹੋ ਜਾਂਦੀ ਹੈ ਇਹਦੇ ਵਿੱਚ ਨਾਲ। ਪਰ ਇਹਦੀਆਂ ਕੁਝ ਸਾਵਧਾਨੀਆਂ ਨੇ ਦੋਸਤੋ, ਇਹ ਜ਼ਿਆਦਾ ਨਹੀਂ ਦੇਣੀ ਚਾਹੀਦੀ, ਉਹਨਾਂ ਪੇਸ਼ੈਂਟ ਨੂੰ ਨਹੀਂ ਖਾਸ ਕਰਕੇ ਦੇਣੀ ਚਾਹੀਦੀ ਜਿਨ੍ਹਾਂ ਨੂੰ ਪਿਸ਼ਾਬ ਜ਼ਿਆਦਾ ਆਉਂਦਾ ਹੈ, ਕਿਉਂਕਿ ਇਹ ਡੀਹਾਈਡਰੇਸ਼ਨ ਕਰ ਸਕਦੀ ਹੈ। ਪਿਸ਼ਾਬ ਖੋਲ ਕੇ ਆਉਣ ਨਾਲ ਪ- ਪਾਣੀ ਸਰੀਰ ਚੋਂ ਮੁੱਕ ਸਕਦਾ ਹੈ। ਨੰਬਰ ਦੋ, ਜਿਨ੍ਹਾਂ ਦਾ ਬੀਪੀ ਲੋ ਰਹਿੰਦਾ ਹੋਵੇ ਉਹਨਾਂ ਨੂੰ ਨਹੀਂ ਦੇਣੀ, ਕਿਉਂਕਿ ਇਹਦੇ ਨਾਲ ਬੀਪੀ ਲੋ ਹੋ ਜਾਏਗਾ ਪੇਸ਼ੈਂਟ ਦਾ। ਉਸ ਤੋਂ ਇਲਾਵਾ ਪ੍ਰੈਗਨੈਂਸੀ ਜਿਨ੍ਹਾਂ ਨੂੰ ਹੋਵੇ, ਬੱਚਾ ਜਿਨ੍ਹਾਂ ਦੇ ਮਾਵਾਂ ਠਹਿਰਿਆ ਹੋਵੇ, ਉਹਨਾਂ ਨੂੰ ਨਹੀਂ ਦੇਣਾ ਤੇ ਬਾਰਾਂ ਸਾਲ ਤੋਂ ਜਿਹੜੇ ਥੱਲੇ ਬੱਚੇ ਨੇ ਉਹਨਾਂ ਨੂੰ ਇਹ ਕਦੇ ਨਹੀਂ ਦੇਣਾ। ਕਿਉਂ? ਕਿਉਂਕਿ ਇਹ ਉਹਨਾਂ ਦਾ ਪਾਣੀ ਮੁਕਾ ਸਕਦਾ ਹੈ। ਇਸ ਤੋਂ ਇਲਾਵਾ ਦੋਸਤੋ, ਇਹ ਬਹੁਤ ਅੱਛੀ ਜੜੀ ਬੂਟੀ ਹੈ, ਇਹਨੂੰ ਸਾਂਭਣਾ ਚਾਹੀਦਾ ਹੈ। ਇਹਦਾ ਹੋਰ ਗਿਆਨ ਲੈਣ ਦੇ ਲਈ ਤੁਸੀਂ ਮੈਨੂੰ ਮੇਰਾ YouTube channel, ਮੇਰਾ Facebook channel ਤੇ ਮੇਰਾ Instagram channel follow ਕਰ ਸਕਦੇ ਹੋ ਤੇ ਉਹਨੂੰ ਅੱਗੇ ਫਾਰਵਰਡ ਕਰ ਸਕਦੇ ਹੋ ਤਾਂ ਕਿ ਇਹ ਲੋਕਾਂ ਤੱਕ ਪਹੁੰਚ ਸਕੇ ਤੇ ਇਹਦੀ ਲੋਕ ਇਹ ਤੋਂ ਫਾਇਦਾ ਲੈ ਸਕਣ। ਇਹ ਦਵਾਈਆਂ ਦੇ ਵਿੱਚ ਵੀ ਵਰਤਿਆ ਜਾਂਦਾ, ਬਹੁਤ ਸਾਰੀਆਂ ਦਵਾਈਆਂ ਦੇ ਵਿੱਚ ਇਹਨਾਂ ਨੂੰ ਅਸੀਂ ਵਰਤਦੇ ਹਾਂ, ਜਿਨ੍ਹਾਂ ਦੇ ਵਿੱਚ ਇਹ ਦਵਾਈਆਂ ਨੇ। ਆਹ ਦਵਾਈ ਹੈ ਪਲਾਂਟੇਗੋ ਤੇ ਲੀਵਰ ਐਚ ਕਿਊ।